ਪੰਜਾਬ ਨੂੰ ਤੇ ਨਾਲ ਸਾਡੇ ਜਸਵਿੰਦਰ ਚਹਿਲ ਜੀ, ਜਿਹੜੇ ਮਾਲਵਾ ਜ਼ੋਨ ਦੇ ਇੰਚਾਰਜ ਹੈ, ਭੱਲਾ ਜੀ ਸਾਡੇ ਜ਼ਿਲ੍ਹੇ ਦੇ ਇੰਚਾਰਜ ਹੈ। ਦੋ ਸ਼ਬਦ ਮਾਨਯੋਗ ਪੰਨੂ ਸਾਹਿਬ ਤੁਹਾਡੇ ਨਾਲ ਸਾਂਝੇ ਕਰਨਗੇ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਰਫ ਇਸ ਕਰਕੇ ਆਇਆ ਤੁਹਾਡੇ ਪਿੰਡ ਕਿ ਤੁਹਾਨੂੰ ਇਹ ਨਾ ਲੱਗੇ ਵੀ ਘਟਨਾ ਵਾਪਰ ਗਈ, ਅਸੀਂ ਪਤਾ ਨਹੀਂ ਅਖਬਾਰਾਂ ਦੇ ਵਿੱਚ ਬਿਆਨ ਦੇਣ ਜੋਗੇ। ਤੁਹਾਨੂੰ ਇਹ ਸਿਰਫ ਦੱਸਣ ਆਏ ਆ ਕਿ ਪੂਰਾ ਪ੍ਰਸ਼ਾਸਨ, ਸਰਕਾਰ ਤੁਹਾਡੇ ਨਾਲ ਖੜੀ ਹੈ। ਇਸ ਕਰਕੇ ਨਾਲ ਖੜੀ ਹੈ ਕਿ ਜਿਹੜੀ ਲੜਾਈ ਅਸੀਂ ਲੜ ਰਹੇ ਹਾਂ, ਉਹੀ ਲੜਾਈ ਤੁਸੀਂ ਲੜ ਰਹੇ ਹੋ। ਜਿਨ੍ਹਾਂ ਨੇ ਨਸ਼ੇ ਦੇ ਖਿਲਾਫ ਬੋਲੇ ਨੇ, ਉਹਨਾਂ ਦੇ ਉੱਤੇ ਹਮਲਾ ਹੋਇਆ। ਇਹ ਲੋਕ ਨਸ਼ਾ ਵੇਚਣ ਵਾਲੇ ਬੁਖਲਾ ਗਏ ਨੇ। ਵੀਹ ਬਾਈ ਸਾਲ ਤੋਂ ਖੁੱਲੀਆਂ ਉਹਨਾਂ ਦੀਆਂ ਦੁਕਾਨਾਂ ਜਿਹੜੀਆਂ ਬੰਦ ਹੋ ਗਈਆਂ। ਸਾਡੇ ਪਿੰਡਾਂ ਦੇ ਪਤਾ ਨਹੀਂ ਕਿੰਨੇ ਪੁੱਤ ਖਾ ਗਏ ਨੇ ਇਹ ਨਸ਼ੇ ਵਾਲੇ। ਲੜਾਈ ਤਾਂ ਦੇਖੋ, ਤੁਸੀਂ ਬਹੁਤ ਸਿਆਣੇ ਬੈਠੇ ਹੋ ਉੱਥੇ, ਇਹ ਲੜਾਈ ਤਾਂ ਆਰ ਪਾਰ ਦੀ ਇੱਕ ਵਾਰੀ ਲੜਨੀ ਹੀ ਪੈਣੀ ਸੀ ਇਹਨਾਂ ਦੇ ਨਾਲ, ਕਿਉਂਕਿ ਇਹ ਸਾਡੇ ਗਲ ਪਾਈ ਹੋਈ ਹੈ ਲੜਾਈ। ਕਿਉਂਕਿ ਜਾਂ ਤਾਂ ਅਸੀਂ ਆਪਣੇ ਪੁੱਤ ਧੀਆਂ ਮਰਦੇ ਵੇਖੀ ਚੱਲੀਏ ਨਸ਼ੇ ਦੇ ਨਾਲ, ਜਾਂ ਫਿਰ ਇੱਕ ਵਾਰੀ ਇਹਨਾਂ ਦੇ ਨਾਲ ਇੱਕ ਟੁੱਕ ਜਿਹੜੀ ਗੱਲ ਉਹ ਕਰਦੇ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਅਸੀਂ ਕੋਈ ਐਫ ਆਈ ਆਰ ਦੀ ਗਿਣਤੀ ਵਧਾਉਣ ਦੇ ਵਾਸਤੇ ਨਹੀਂ ਉਹ ਕਰ ਰਹੇ। ਉਹ ਸਿਰਫ ਇਹ ਆ ਵੀ ਇੱਕ ਵਾਰੀ ਚਾਹੇ ਜੋ ਮਰਜ਼ੀ ਇਹਦਾ ਨਤੀਜਾ ਨਿਕਲੇ, ਅਸੀਂ ਉਦੋਂ ਤੱਕ ਘਰੇ ਨਹੀਂ ਬੈਠਣਾ ਜਦੋਂ ਤੱਕ ਇੱਕ ਇੱਕ ਪਿੰਡ, ਇੱਕ ਇੱਕ ਵਾਰਡ ਜਿਹੜਾ ਉੱਥੋਂ ਅਸੀਂ ਇਹਨਾਂ ਨੂੰ ਹੂੰਝ ਕੇ ਸੁੱਟ ਨਹੀਂ ਦਿੰਦੇ ਬਾਹਰ। ਵੱਡੀ ਗਿਣਤੀ 'ਚ ਫੜੇ ਗਏ ਆ, ਛੋਟੇ ਵੀ ਫੜੇ ਗਏ ਆ, ਵੱਡੇ ਵੀ ਫੜੇ ਗਏ ਆ। ਚੁਰਾਸੀ ਕਿਲੋ ਬੜਾ ਵੱਡਾ, ਸਭ ਤੋਂ ਵੱਡਾ ਜਿਹੜਾ ਉਹ ਤਰਨਤਾਰਨ ਦੇ ਵਿੱਚ ਖੇਪ ਫੜੀ ਗਈ ਆ, ਹੁਣ ਤੱਕ ਦੀ ਸਭ ਤੋਂ ਵੱਡੀ ਆ। ਜਦੋਂ ਇਹ ਸਾਰਾ ਸ਼ੁਰੂ ਹੋਇਆ, ਅਸੀਂ ਉਦੋਂ ਹੀ ਇਹ ਚੀਜ਼ ਲਾ ਕੇ ਚੱਲੇ ਸੀਗੇ ਕਿ ਸਭ ਤੋਂ ਪਹਿਲਾਂ ਗਲੀਆਂ ਤੇ ਪਿੰਡਾਂ ਦੇ ਵਿੱਚ ਵੇਚਣ ਵਾਲਿਆਂ ਨੂੰ ਫੜਾਂਗੇ, ਜਿਹੜੇ ਸਭ ਤੋਂ ਵੱਧ ਨੁਕਸਾਨ ਕਰ ਰਹੇ ਆ, ਉਹ ਪੈਡਲਰ ਨੇ ਛੋਟੇ ਛੋਟੇ ਲੋਕ। ਉਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਤੇ ਉਹ ਦੇਖ ਲਓ ਤੁਹਾਡੇ ਗਲ ਪੈਣ ਲੱਗੇ ਨੇ। ਪਰ ਮੈਂ ਫੌਜੀ ਸਾਹਿਬ ਕੋਲ ਵੀ ਜਾ ਕੇ ਆਇਆ, ਮੈਂ ਉਹਨਾਂ ਨੂੰ ਵੀ ਇਹ ਗੱਲ ਕਹੀ ਹੈ ਕਿ ਅਸੀਂ ਸਰਕਾਰ ਵੱਲੋਂ ਇੰਨੀ ਕੁ ਗਰੰਟੀ ਦਿੰਦੇ ਆ ਕਿ ਸ਼ਾਇਦ ਫੌਜੀ ਸਾਹਿਬ ਦੇ ਉੱਤੇ ਹੋਣ ਵਾਲਾ ਹਮਲਾ ਜਿਹੜਾ ਉਹ ਅਖੀਰਲਾ ਹੋਊਗਾ, ਕਿਸੇ ਹੋਰ ਬੰਦੇ ਦੇ ਉੱਤੇ ਇਹੋ ਜਿਹਾ ਹਮਲਾ ਨਹੀਂ ਅਸੀਂ ਹੋਣ ਦੇਵਾਂਗੇ। ਇਹਦੀ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹੋ ਜਿਹੇ ਜਿਹੜੇ ਗੰਦੇ ਅਨਸਰ ਨੇ, ਉਹ ਜਿੰਨੀ ਛੇਤੀ ਹੋ ਸਕੇ ਜਿੱਥੇ ਉਹਨਾਂ ਦੀ ਜਗ੍ਹਾ ਉਹ ਜੇਲ੍ਹ ਦੇ ਵਿੱਚ ਹੋਵੇ। ਇਹਨਾਂ ਨੇ ਵੀਡੀਓ ਪਾਈ ਸੀ, ਇਹਨਾਂ ਨੂੰ ਜਾਂ ਤੁਹਾਨੂੰ ਕਿਤੇ ਲੱਗਦਾ ਹੋਵੇ ਕਿ ਵੀਡੀਓ ਨਹੀਂ ਸੀ ਪਾਉਣੀ, ਜਿਵੇਂ ਕਹਿ ਰਹੇ ਸੀ ਸਾਡੇ ਲਈ, ਉਹ ਪਾ ਦਿੱਤੀ, ਕੋਈ ਹਰਜ ਨਹੀਂ, ਸਾਡੇ ਤੱਕ ਨਹੀਂ ਤਾਂ ਗੱਲ ਨਾ ਪਹੁੰਚਦੀ। ਤੇ ਅੱਜ ਜੇ ਭਾਈ ਬਖਤੌਰ ਅਸੀਂ ਨਾ ਆਉਂਦੇ ਤੇ ਸਾਨੂੰ ਇਹ ਵੀ ਨਾ ਪਤਾ ਲੱਗਦਾ ਵੀ ਅੱਠ ਮਹੀਨੇ ਪਹਿਲਾਂ ਵੀ ਤੁਸੀਂ ਇੱਕ ਦਰਖਾਸਤ ਦਿੱਤੀ ਹੋਈ ਹੈ। ਜਿਹੜੀ ਅੱਠ ਮਹੀਨੇ ਪਹਿਲਾਂ ਵਾਲੀ ਦਰਖਾਸਤ ਹੈ, ਜੋ ਮੈਂ ਤੁਹਾਨੂੰ ਕਿਹਾ, ਉਹਦਾ ਪਰਚਾ ਜਿਹੜਾ ਆ ਸਵੇਰ ਤੋਂ ਪਹਿਲਾਂ ਪਹਿਲਾਂ ਦਰਜ ਹੋਊਗਾ।
ਔਰ ਜਿਹੜਾ ਬੰਦਾ ਉਹਦੇ ਵਿੱਚ ਸ਼ਾਮਲ ਸੀ, ਜਿਹਨੇ ਉਹ ਹਮਲਾ ਕੀਤਾ, ਉਹਨੂੰ ਪੁਲਿਸ ਜਿਹੜੀ ਆ ਉਹ ਅਰੈਸਟ ਕਰਕੇ ਲਿਆਊਗੀ। ਤੁਹਾਨੂੰ ਇਹ ਜਿਹੜੀ ਖਬਰ ਆ ਭੱਲਾ ਜੀ ਦੇਣਗੇ ਆਉਣ ਵਾਲੇ ਇੱਕ ਅੱਧੇ ਦਿਨ ਦੇ ਵਿੱਚ। ਔਰ ਇਹ ਨਹੀਂ ਹੈ ਕਿ ਤੁਹਾਡੇ ਕੋਲੇ ਆਇਆ, ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਕਿ ਜੇ ਭਾਈ ਬਖਤੌਰ ਦੇ ਵਿੱਚ ਇਹ ਮੰਦਭਾਗੀ ਘਟਨਾ ਵਾਪਰੀ ਹੈ ਤੇ ਭਾਈ ਬਖਤੌਰ ਘੱਟੋ ਘੱਟ ਇਸ ਪੱਖੋਂ ਪਹਿਲ ਕਰੇ ਪੰਜਾਬ ਦੇ ਵਿੱਚ ਕਿ ਬੇਸ਼ੱਕ ਹਮਲਾ ਹੋ ਗਿਆ, ਤੁਸੀਂ ਡਰੇ ਨਹੀਂ ਉਹਨਾਂ ਤੋਂ, ਤੁਸੀਂ ਡਟ ਕੇ ਜਿਹੜਾ ਉਹ ਖੜੇ ਹੋ। ਬਸ ਇੰਨਾ ਕੁ ਵਾਅਦਾ ਅਸੀਂ ਤੁਹਾਡੇ ਤੋਂ ਲੈਣ ਆਏ ਆ। ਇਹ ਨਹੀਂ ਹੈ ਕਿ ਅੱਜ ਅਸੀਂ ਆਏ ਹਾਂ ਤੇ ਗਾਂਹ ਲੰਘ ਜਾਵਾਂਗੇ, ਬਾਰ-ਬਾਰ ਆਵਾਂਗੇ ਇਸ ਕਰਕੇ ਕਿ ਇਹ ਪਿੰਡ ਜਿਹੜਾ ਆ ਉਹ ਮਿਸਾਲ ਬਣੇ ਔਰ ਤੁਸੀਂ ਖੁਸ਼ ਰਹੋ। ਇੱਥੇ ਉਸੇ ਤਰੀਕੇ ਦੇ ਨਾਲ ਅਸੀਂ ਪੰਜਾਬ ਆਪਾਂ ਸਾਰਾ ਬਣਾਈਏ। ਭਾਈ ਬਖਤੌਰ ਹੋ ਸਕਦਾ ਕਿ ਸਾਡੇ ਵਾਸਤੇ ਇੱਕ ਆਈਡੀਅਲ ਪਿੰਡ ਜਿਹੜਾ ਉਹ ਬਣ ਜਾਏ ਕਿ ਇਹਨੇ ਸ਼ੁਰੂਆਤ ਕੀਤੀ ਸੀ। ਤੁਸੀਂ ਅੱਜ ਅੜੇ ਹੋ, ਤੁਹਾਨੂੰ ਵੇਖ ਕੇ ਪੰਜਾਬ ਦੇ ਪਤਾ ਨਹੀਂ ਕਿੰਨੇ ਕੁ ਪਿੰਡਾਂ ਦੇ ਨੌਜਵਾਨ ਜਿਹੜੇ ਨੇ ਉਹ ਅੜਨਗੇ ਇਹਨਾਂ ਦੇ ਮੂਹਰੇ। ਅੜਨਾ ਪੈਣਾ, ਸਾਡੇ ਕੋਲੇ ਰਾਹ ਕੋਈ ਨਹੀਂ ਗਾ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵੇਲੇ ਮੁਹਿੰਮ ਜਿਹੜੀ ਚੱਲੀ ਸੀ, ਉਹ ਮੈਂ ਉਹਦੇ ਵਿੱਚ ਸੀਗਾ, ਮਰੋ ਜਾਂ ਵਿਰੋਧ ਕਰੋ। ਅਸੀਂ ਉਦੋਂ ਵੀ ਨਾਅਰਾ ਇਸ ਕਰਕੇ ਇਹੀ ਦਿੱਤਾ ਵੀ ਜਾਂ ਤਾਂ ਮਰ ਜਾਓ ਨਸ਼ਾ ਕਰਕੇ ਜਾਂ ਫਿਰ ਵਿਰੋਧ ਕਰੋ। ਹਾਲਾਤ ਸਾਡੇ ਅੱਜ ਵੀ ਇਹੀ ਸੀਗੇ, ਉਦੋਂ ਸਾਡੇ ਕੋਲੇ ਪਾਵਰ ਨਹੀਂ ਸੀ। ਅਸੀਂ ਢਾਈ ਤਿੰਨ ਸਾਲ ਲਾ ਕੇ ਬਕਾਇਦਾ ਇਹਦਾ ਸਾਰਾ ਜਿਹੜਾ ਬਣਾ ਕੇ ਨਕਸ਼ਾ ਫੇਰ ਤੁਰੇ ਆ ਕਿ ਕਿਹੜੀ ਚੀਜ਼ ਨੂੰ ਕਿਵੇਂ ਹੱਥ ਪਾਉਣਾ। ਪੰਜਾਬ ਦੇ ਅੱਧੇ ਤੋਂ ਵੱਧ ਪਿੰਡਾਂ ਤੇ ਵਾਰਡਾਂ ਦੇ ਵਿੱਚ ਅਸੀਂ ਚਲੇ ਗਏ ਹੋਏ ਆ ਬੂਹੇ ਖੜਕਾਉਣ ਦੇ ਵਾਸਤੇ। ਅਸੀਂ ਸਾਰੇ ਬਜ਼ੁਰਗਾਂ ਨੂੰ, ਮਾਪਿਆਂ ਨੂੰ, ਨੌਜਵਾਨਾਂ ਨੂੰ, ਧੀਆਂ ਨੂੰ, ਪੁੱਤਾਂ ਨੂੰ, ਸਭ ਨੂੰ ਇਹੀ ਕਹਿ ਰਹੇ ਆ, ਸਾਡਾ ਸਾਥ ਦਿਓ ਉਹਦੇ ਵਿੱਚ। ਅਸੀਂ ਕੋਈ ਵੋਟਾਂ ਮੰਗਣ ਨਹੀਂ ਆਏ ਤੁਹਾਡੇ ਕੋਲ। ਵੋਟਾਂ ਮੰਗਣ ਆਉਣ ਦੀ ਲੋੜ ਹੀ ਨਹੀਂ ਜੇ ਅਸੀਂ ਆਹ ਕੋਹੜ ਜਿਹੜਾ ਨਾ ਪੁੱਟ ਕੇ ਪੰਜਾਬ ਦੇ ਵਿੱਚੋਂ ਸੁੱਟ ਦਿੱਤਾ। ਤੇ ਇਹਦੇ ਵਾਸਤੇ ਤੁਹਾਡੇ ਤੋਂ ਸਹਿਯੋਗ ਦੀ ਲੋੜ ਆ। ਹੱਥ ਬੰਨ੍ਹ ਕੇ ਤੁਹਾਡੇ ਤੋਂ ਅਸੀਂ ਸਹਿਯੋਗ ਮੰਗਦੇ ਆ ਕਿ ਤੁਸੀਂ ਇੱਕ ਮਿਸਾਲ ਬਣੋ ਇਹ ਪਿੰਡ, ਔਰ ਤੁਸੀਂ ਅੱਗੇ ਲੱਗੇ ਹੋ, ਇਸੇ ਤਰੀਕੇ ਨਾਲ ਅੱਗੇ ਲੱਗੇ ਰਹਿਣਾ। ਅਸੀਂ ਕੰਧ ਬਣ ਕੇ ਪੂਰਾ ਪ੍ਰਸ਼ਾਸਨ, ਸਰਕਾਰ ਤੁਹਾਡੇ ਨਾਲ ਖੜੀ ਆ। ਮੈਂ ਫੇਰ ਕਹੂੰਗਾ, ਫੌਜੀ ਸਾਹਿਬ ਦੇ ਉੱਤੇ ਜਿਹੜਾ ਹਮਲਾ ਹੋਇਆ, ਆਪਾਂ ਸਾਰਿਆਂ ਨੇ ਇਹ ਬਣਾਉਣਾ ਕਿ ਉਹ ਅਖੀਰਲਾ ਹਮਲਾ ਹੋਵੇ ਪੰਜਾਬ ਦੇ ਵਿੱਚ ਕਿਸੇ ਵੀ ਨਸ਼ਾ ਤਸਕਰ ਦੇ ਵੱਲੋਂ ਨਸ਼ੇ ਦੇ ਵਿਰੋਧ ਕਰਨ ਵਾਲੇ ਦੇ ਖਿਲਾਫ ਕੀਤਾ ਗਿਆ। ਇੰਨੀਆਂ ਬੇਨਤੀਆਂ ਸੀਗੀਆਂ। ਅਸੀਂ ਤੁਹਾਡੇ ਵਾਸਤੇ ਹਾਜ਼ਰ ਹਾਂ, ਕਿਸੇ ਤਰ੍ਹਾਂ ਦੀ ਲੋੜ ਆ, ਆਹ ਸਾਰੇ ਬੰਦੇ ਤੁਹਾਡੇ ਸੰਪਰਕ ਦੇ ਵਿੱਚ ਨੇ, ਜਦੋਂ ਤੁਸੀਂ ਕਹੋਗੇ।